ਅੱਜ ਤੁਸੀਂ ਸੁਣੋਗੇ ਕਹਾਣੀ ਦੋ ਦਿਲਾਂ ਦਾ ਮਿਲਣ। ਦੋਸਤੋ, ਆਓ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਦੋ ਦਿਲਾਂ ਦਾ ਮਿਲਣ। ਇੱਕ ਵਿਆਹੁਤਾ ਜੀਵਨ ਦੀ ਕਹਾਣੀ, ਮਿੱਠੇ ਮਿੱਠੇ ਪਿਆਰ ਦੀ romantic love story. ਵਿਆਹ ਦੇ 6 ਮਹੀਨੇ ਬਾਅਦ ਵੀ ਜੋਤੀ ਨੂੰ ਮਹਿਸੂਸ ਹੁੰਦਾ ਸੀ ਕਿ ਉਸ ਦਾ ਵਿਆਹ ਉਸ ਦੀ ਪਸੰਦ ਮੁਤਾਬਿਕ ਲੜਕੇ ਨਾਲ ਨਹੀਂ ਹੋਇਆ, ਕਿਉਂਕਿ ਜੋਤੀ ਰੰਗ ਰੂਪ ਦੀ ਬਹੁਤ ਸੋਹਣੀ ਤੇ ਜਗਤਾਰ ਉਸ ਦੇ ਮੁਕਾਬਲੇ ਜ਼ਿਆਦਾ ਸੋਹਣਾ ਨਹੀਂ ਸੀ। ਸ਼ਾਇਦ ਜਗਤਾਰ ਨੂੰ ਵੀ ਮਹਿਸੂਸ ਹੁੰਦਾ ਸੀ ਕਿ ਉਸ ਨੂੰ ਕੁਝ ਜ਼ਿਆਦਾ ਸੋਹਣੀ ਪਤਨੀ ਮਿਲ ਗਈ ਹੈ। ਥੋੜਾ ਸ਼ਰਮੀਲੇ ਸੁਭਾਅ ਦਾ ਹੋਣ ਕਾਰਨ ਸ਼ੁਰੂ-ਸ਼ੁਰੂ ਵਿੱਚ ਜੋਤੀ ਦੇ ਸਾਹਮਣੇ ਆਉਣ ਤੋਂ ਵੀ ਝਿਜਕਦਾ ਸੀ। ਜਗਤਾਰ ਦਾ ਕੰਮਕਾਰ ਬਹੁਤ ਵਧੀਆ ਸੀ। ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਦੋਹਾਂ ਦੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਸੀ। ਪਰ ਫਿਰ ਵੀ ਕਦੇ-ਕਦੇ ਨਿੱਕੀ ਜਿਹੀ ਕਿਸੇ ਗੱਲ ਤੇ ਉਹਨਾਂ ਦੀ ਲੜਾਈ ਹੋ ਜਾਂਦੀ ਤਾਂ ਜੋਤੀ ਕਈ-ਕਈ ਦਿਨ ਜਗਤਾਰ ਨੂੰ ਬੁਲਾਉਂਦੀ ਨਾ। ਐਤਵਾਰ ਸ਼ਾਮ ਨੂੰ ਜੋਤੀ ਤੇ ਜਗਤਾਰ ਨੇ ਮਾਰਕੀਟ ਜਾਣਾ ਸੀ, ਪਰ ਕੋਈ ਅਚਾਨਕ ਜ਼ਰੂਰੀ ਕੰਮ ਹੋਣ ਕਾਰਨ ਜਗਤਾਰ ਜੋਤੀ ਨੂੰ ਮਾਰਕੀਟ ਨਾ ਲਿਜਾ ਸਕਿਆ। ਬਸ ਇਸੇ ਗੱਲ ਤੇ ਜੋਤੀ ਜਗਤਾਰ ਨਾਲ ਨਾਰਾਜ਼ ਹੋ ਗਈ ਸੀ। 2 ਦਿਨ ਹੋ ਗਏ ਸਨ, ਜੋਤੀ ਨੇ ਜਗਤਾਰ ਨੂੰ ਬੁਲਾਇਆ ਤੱਕ ਨਹੀਂ ਸੀ। ਕੱਲ੍ਹ ਸ਼ਾਮ ਨੂੰ ਜਗਤਾਰ ਜੋਤੀ ਲਈ ਸੂਟ ਲਿਆਇਆ ਸੀ ਤੇ ਮੇਜ਼ ਤੇ ਰੱਖ ਦਿੱਤਾ। ਜੋਤੀ ਨੇ ਰਾਤ ਹੀ ਵੇਖ ਲਿਆ ਸੀ ਕਿ ਮੇਜ਼ ਤੇ ਸੂਟ ਪਿਆ ਹੈ, ਪਰ ਉਸ ਨੇ ਸੂਟ ਨੂੰ ਹੱਥ ਤੱਕ ਨਹੀਂ ਲਾਇਆ ਸੀ। ਪਰ ਅਗਲੀ ਸਵੇਰ ਜਗਤਾਰ ਦੇ ਕੰਮ ਤੇ ਜਾਣ ਤੋਂ ਬਾਅਦ ਜਦੋਂ ਜੋਤੀ ਘਰ ਦੀ ਸਫਾਈ ਕਰ ਰਹੀ ਸੀ ਤਾਂ ਉਸ ਦੀ ਨਜ਼ਰ ਮੇਜ਼ ਤੇ ਰੱਖੇ ਸੂਟ ਕੋਲ ਪਈ ਇੱਕ ਚਿੱਠੀ ਤੇ ਪਈ। ਜੋਤੀ ਨੇ ਝੱਟ ਉਹ ਚਿੱਠੀ ਆਪਣੇ ਹੱਥਾਂ ਵਿੱਚ ਲੈ ਕੇ ਪੜ੍ਹਨੀ ਸ਼ੁਰੂ ਕਰ ਦਿੱਤੀ। ਚਿੱਠੀ ਵਿੱਚ ਲਿਖਿਆ ਸੀ, ਮੇਰੀ ਪਿਆਰੀ ਜੋਤੀ, ਮੈਨੂੰ ਤੇਰਾ ਗੁੱਸੇ ਵਾਲਾ ਚਿਹਰਾ ਬਹੁਤ ਸੋਹਣਾ ਲੱਗਦਾ ਹੈ। ਇਸ ਲਈ ਤੇਰਾ ਗੁੱਸੇ ਵਾਲਾ ਚਿਹਰਾ ਵੇਖਣ ਲਈ ਮੈਂ ਜਾਣ ਬੁੱਝ ਕੇ ਘਰ ਥੋੜ੍ਹੀ ਦੇਰ ਨਾਲ ਆਉਂਦਾ ਹਾਂ। ਜਦੋਂ ਵੀ ਮੈਂ ਦੇਰ ਨਾਲ ਘਰ ਆਉਂਦਾ ਹਾਂ, ਤੂੰ ਮੈਨੂੰ ਝਿੜਕਦੀ ਹੈ। ਮੈਨੂੰ ਤੇਰੀ ਝਿੜਕ ਬਹੁਤ ਪਸੰਦ ਹੈ। ਫਿਰ ਮੇਰਾ ਤੈਨੂੰ ਆਪਣੀਆਂ ਬਾਹਾਂ ਵਿੱਚ ਘੁੱਟਣ ਨੂੰ ਜੀਅ ਕਰਦਾ ਹੈ। ਪਰ ਤੂੰ ਦੇਖਿਆ ਹੋਣਾ ਕਿ ਮੈਂ ਇੰਨਾ ਰੋਮਾਂਟਿਕ ਨਹੀਂ ਹਾਂ। ਅਸਲ ਵਿੱਚ ਮੈਂ ਕੰਮ ਵਿੱਚ ਇੰਨਾ ਰੁੱਝਿਆ ਹੋਇਆ ਹਾਂ ਕਿ ਮੇਰੇ ਕੋਲ ਤੇਰੇ ਨਾਲ ਸਮਾਂ ਬਿਤਾਉਣ ਦਾ ਟਾਈਮ ਨਹੀਂ ਹੁੰਦਾ। ਤੂੰ ਕਈ ਵਾਰ ਜਾਣ ਬੁੱਝ ਕੇ ਮੂੰਹ ਫੁਲਾ ਕੇ ਬੈਠ ਜਾਂਦੀ ਹੈ, ਪਰ ਮੈਂ ਤੈਨੂੰ ਜਾਣਦਾ ਹਾਂ। ਮੈਂ ਤੈਨੂੰ ਇੰਨਾ ਪਿਆਰ ਕਰਦਾ ਹਾਂ ਕਿ ਮੈਂ ਇਹ ਦੱਸ ਨਹੀਂ ਸਕਦਾ। ਮੈਂ ਹਰ ਰੋਜ਼ ਤੈਨੂੰ ਆਪਣੀਆਂ ਬਾਹਾਂ ਵਿੱਚ ਲਪੇਟਣਾ ਚਾਹੁੰਦਾ ਹਾਂ, ਪਰ ਕਿਸੇ ਅਣਜਾਣ ਡਰ ਕਾਰਨ ਅਜਿਹਾ ਨਹੀਂ ਕਰ ਪਾਉਂਦਾ। ਮੈਂ ਹਰ ਰੋਜ਼ ਦੇਰ ਨਾਲ ਘਰ ਪਰਤਣ ਦਾ ਇੱਕੋ ਇੱਕ ਕਾਰਨ ਇਹ ਹੈ ਕਿ ਮੈਂ ਸਿਰਫ ਤੇਰਾ ਗੁੱਸੇ ਵਾਲਾ ਚਿਹਰਾ ਵੇਖਣਾ ਚਾਹੁੰਦਾ ਹੁੰਦਾ ਹਾਂ। ਤੇਰੇ ਗੁੱਸੇ ਵਾਲੇ ਚਿਹਰੇ ਦੇ ਪਿੱਛੇ ਬਹੁਤ ਸਾਰਾ ਅਣਦੇਖਿਆ ਪਿਆਰ ਛੁਪਿਆ ਹੋਇਆ ਹੁੰਦਾ ਹੈ।
ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਇਸੇ ਲਈ ਮੈਂ ਤੇਰੇ ਪਿਆਰ ਨੂੰ ਆਪਣੇ ਦਿਲ ਵਿੱਚ ਲੁਕੋ ਕੇ ਰੱਖਦਾ ਹਾਂ। ਮੈਂ ਸਵੇਰੇ ਜਲਦੀ ਉੱਠਦਾ ਹਾਂ ਤਾਂ ਜੋ ਸੂਰਜ ਚੜ੍ਹਨ ਤੋਂ ਪਹਿਲਾਂ ਮੈਂ ਤੇਰਾ ਸੋਹਣਾ ਮੁਖੜਾ ਦੇਖ ਸਕਾਂ। ਚਲੋ ਇਹਨਾਂ ਸਾਰੀਆਂ ਗੱਲਾਂ ਨੂੰ ਛੱਡੋ, ਕੱਲ੍ਹ ਮੈਂ ਤੇਰੇ ਲਈ ਇੱਕ ਸੂਟ ਲਿਆਇਆ ਸੀ ਅਤੇ ਮੇਜ਼ ਤੇ ਰੱਖ ਦਿੱਤਾ ਸੀ, ਪਰ ਤੈਨੂੰ ਦੇ ਨਹੀਂ ਸਕਿਆ। ਸ਼ਾਇਦ ਇਹ ਚਿੱਠੀ ਪੜ੍ਹਨ ਦੇ ਬਹਾਨੇ ਤੂੰ ਇਹ ਸੂਟ ਆਪਣੇ ਹੱਥਾਂ ਵਿੱਚ ਲਵੇਂਗੀ। ਸ਼ਾਇਦ ਤੈਨੂੰ ਸੂਟ ਚੰਗਾ ਨਾ ਲੱਗੇ, ਇਸ ਲਈ ਮੈਂ ਇਹ ਸੂਟ ਤੇਰੇ ਹੱਥਾਂ ਵਿੱਚ ਨਹੀਂ ਫੜਾ ਸਕਿਆ। ਤੈਨੂੰ ਪਤਾ ਹੀ ਹੈ ਕਿ ਮੈਂ ਕਦੇ ਇਕੱਲੇ ਨੇ ਸੂਟ ਨਹੀਂ ਖਰੀਦਿਆ। ਜਦੋਂ ਵੀ ਮੈਂ ਆਪਣੀ ਮਾਂ ਲਈ ਸੂਟ ਖਰੀਦਣ ਲਈ ਗਿਆ ਹਾਂ ਤਾਂ ਮਾਂ ਹਮੇਸ਼ਾ ਮੇਰੇ ਨਾਲ ਹੀ ਗਈ ਹੈ। ਮੈਂ ਕਦੇ ਵੀ ਆਪਣੀ ਪਸੰਦ ਅਨੁਸਾਰ ਸੂਟ ਨਹੀਂ ਖਰੀਦ ਸਕਿਆ, ਇਸ ਲਈ ਸ਼ਾਇਦ ਤੇਰੀ ਪਸੰਦ ਮੁਤਾਬਿਕ ਸੂਟ ਨਾ ਖਰੀਦ ਸਕਿਆ ਹੋਵਾਂ, ਇਸ ਲਈ ਤੈਨੂੰ ਮੈਂ ਨਹੀਂ ਦੇ ਸਕਿਆ ਤੇ ਮੇਜ਼ ਤੇ ਰੱਖ ਦਿੱਤਾ ਸੀ। ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਇੱਕ ਦਿਨ ਮੈਂ ਤੇਰੇ ਲਈ ਬਹੁਤ ਹੀ ਸੋਹਣਾ ਸੂਟ ਲਿਆਵਾਂਗਾ ਅਤੇ ਹੌਲੀ-ਹੌਲੀ ਮੈਨੂੰ ਤੇਰੀ ਪਸੰਦ ਦਾ ਪਤਾ ਲੱਗ ਜਾਵੇਗਾ। ਤੇਰਾ ਜਗਤਾਰ। ਜਗਤਾਰ ਦੀ ਚਿੱਠੀ ਪੜ੍ਹ ਕੇ ਜੋਤੀ ਦੇ ਬੁੱਲ੍ਹਾਂ ਤੇ ਹਲਕੀ ਜਿਹੀ ਮੁਸਕਾਨ ਆ ਗਈ। ਜਗਤਾਰ ਦੀ ਚਿੱਠੀ ਪੜ੍ਹ ਕੇ ਜੋਤੀ ਥੋੜ੍ਹੀ ਹੈਰਾਨ ਵੀ ਹੋਈ। ਜਗਤਾਰ ਜੋ ਜੋਤੀ ਦੇ ਸਾਹਮਣੇ ਚੰਗੀ ਤਰ੍ਹਾਂ ਖੜਦਾ ਵੀ ਨਹੀਂ ਸੀ, ਕੀ ਜਗਤਾਰ ਆਪਣੀ ਪਤਨੀ ਲਈ ਬਹੁਤ ਸਾਰਾ ਪਿਆਰ ਆਪਣੇ ਦਿਲ ਦੇ ਕਿਸੇ ਕੋਨੇ ਵਿੱਚ ਛੁਪਾ ਕੇ ਰੱਖ ਸਕਦਾ ਹੈ? ਜੋਤੀ ਦਾ ਸੁਪਨਾ ਸੀ ਕਿ ਉਸ ਦਾ ਇੱਕ ਹੈਂਡਸਮ ਪਤੀ ਹੋਵੇ ਅਤੇ ਉਹ ਬਹੁਤ ਰੋਮਾਂਟਿਕ ਹੋਵੇ, ਪਰ ਜਗਤਾਰ ਵਿੱਚ ਕੁਝ ਵੀ ਰੋਮਾਂਟਿਕ ਨਹੀਂ ਸੀ। ਪਰ ਹੁਣ ਲੱਗਦਾ ਹੈ ਕਿ ਜਗਤਾਰ ਦੇ ਦਿਲ ਵਿੱਚ ਰੋਮਾਂਟਿਕਤਾ ਦਾ ਡੂੰਘਾ ਸਮੁੰਦਰ ਹੈ। ਜੋਤੀ ਵੀ ਜਗਤਾਰ ਨੂੰ ਪਿਆਰ ਕਰਦੀ ਸੀ, ਪਰ ਕੋਈ ਵੀ ਆਪਣੇ ਦਿਲ ਵਿੱਚ ਛੁਪਿਆ ਪਿਆਰ ਕਿਸੇ ਨੂੰ ਜ਼ਾਹਰ ਨਹੀਂ ਕਰਦਾ। ਹੁਣ ਜਗਤਾਰ ਦੀ ਚਿੱਠੀ ਪੜ੍ਹ ਕੇ ਜੋਤੀ ਦਾ ਜੀਅ ਕੀਤਾ ਉਹ ਹੁਣੇ ਹੀ ਇਹ ਸੂਟ ਪਾ ਲਵੇ, ਪਰ ਘਰ ਦੇ ਕੰਮਾਂ ਅਤੇ ਹੋਰ ਰੁਝੇਵਿਆਂ ਕਾਰਨ ਉਸ ਸਮੇਂ ਉਹ ਅਜਿਹਾ ਨਾ ਕਰ ਸਕੀ। ਸ਼ਾਮ ਨੂੰ ਜਗਤਾਰ ਦੇ ਘਰ ਆਉਣ ਤੋਂ ਪਹਿਲਾਂ ਜੋਤੀ ਨੇ ਜਗਤਾਰ ਦਾ ਦਿੱਤਾ ਹੋਇਆ ਸੂਟ ਪਾ ਲਿਆ ਤੇ ਤਿਆਰ ਹੋ ਕੇ ਜਗਤਾਰ ਦਾ ਇੰਤਜ਼ਾਰ ਕਰਨ ਲੱਗੀ। ਸ਼ਾਮ ਨੂੰ ਘਰ ਦਾ ਦਰਵਾਜ਼ਾ ਖੜਕਿਆ ਤਾਂ ਜੋਤੀ ਨੇ ਝੱਟ ਜਾ ਕੇ ਦਰਵਾਜ਼ਾ ਖੋਲ੍ਹਿਆ। ਜਗਤਾਰ ਜੋਤੀ ਨੂੰ ਦੇਖ ਕੇ ਹੈਰਾਨ ਰਹਿ ਗਿਆ। ਜਗਤਾਰ ਨੂੰ ਇੱਕ ਪਲ ਲਈ ਮਹਿਸੂਸ ਹੋਇਆ ਕਿ ਉਹ ਸ਼ਾਇਦ ਕਿਸੇ ਹੋਰ ਦੇ ਘਰ ਦਾ ਦਰਵਾਜ਼ਾ ਖੜਕਾ ਰਿਹਾ ਹੈ, ਪਰ ਜਗਤਾਰ ਆਪਣੀ ਹੈਰਾਨੀ ਨੂੰ ਛੁਪਾਉਂਦਾ ਹੋਇਆ ਤੇ ਜੋਤੀ ਨੂੰ ਨਜ਼ਰਅੰਦਾਜ਼ ਕਰਦਾ ਹੋਇਆ ਘਰ ਦੇ ਅੰਦਰ ਚਲਾ ਗਿਆ। ਉਂਝ ਤਾਂ ਜਗਤਾਰ ਹਰ ਰੋਜ਼ ਹੀ ਜੋਤੀ ਨੂੰ ਦੇਖਦਾ ਸੀ, ਪਰ ਅੱਜ ਉਸ ਦਾ ਦਿੱਤਾ ਹੋਇਆ ਸੂਟ ਪਾਇਆ ਹੋਣ ਕਰਕੇ ਤੇ ਸੋਹਣੇ ਤਰੀਕੇ ਨਾਲ ਤਿਆਰ ਹੋਣ ਕਰਕੇ ਜੋਤੀ ਕਿਸੇ ਪਰੀ ਤੋਂ ਘੱਟ ਨਹੀਂ ਲੱਗ ਰਹੀ ਸੀ। ਇਸੇ ਲਈ ਹੀ ਜਗਤਾਰ ਜੋਤੀ ਨੂੰ ਦੇਖ ਕੇ ਹੈਰਾਨ ਰਹਿ ਗਿਆ ਸੀ। ਰਾਤ ਦਾ ਖਾਣਾ ਖਾਣ ਤੋਂ ਬਾਅਦ ਜਗਤਾਰ ਬੈੱਡ ਤੇ ਲੇਟ ਗਿਆ ਸੀ। ਉਦੋਂ ਹੀ ਦਰਵਾਜ਼ਾ ਬੰਦ ਹੋਣ ਦੀ ਆਵਾਜ਼ ਆਈ। ਜਗਤਾਰ ਸਮਝ ਗਿਆ ਕਿ ਜੋਤੀ ਕਮਰੇ ਵਿੱਚ ਆਈ ਹੈ।
ਜਿਵੇਂ ਹੀ ਜੋਤੀ ਕਮਰੇ ਵਿੱਚ ਆਈ ਤਾਂ ਉਹ ਚੁੱਪਚਾਪ ਸ਼ੀਸ਼ੇ ਦੇ ਸਾਹਮਣੇ ਬੈਠ ਗਈ। ਆਪਣੇ ਆਪ ਨੂੰ ਵਾਰ-ਵਾਰ ਸ਼ੀਸ਼ੇ ਵਿੱਚ ਦੇਖਦੀ ਰਹੀ। ਸ਼ੀਸ਼ੇ ਵਿੱਚ ਆਪਣੇ ਵਾਲ ਸਵਾਰਦੀ ਹੋਈ ਜੋਤੀ ਬਹੁਤ ਸੋਹਣੀ ਲੱਗ ਰਹੀ ਸੀ। ਜਗਤਾਰ ਦੀ ਨਿਗਾਹ ਉਸ ਵੱਲ ਹੀ ਸੀ। ਜਗਤਾਰ ਨੂੰ ਬੈੱਡ ਤੇ ਲੇਟਣਾ ਹੋਰ ਬਰਦਾਸ਼ਤ ਨਹੀਂ ਹੋ ਰਿਹਾ ਸੀ, ਕਿਉਂਕਿ ਜੋਤੀ ਜਗਤਾਰ ਨੂੰ ਚੁੰਬਕ ਵਾਂਗ ਆਪਣੇ ਵੱਲ ਖਿੱਚ ਰਹੀ ਸੀ। ਜਗਤਾਰ ਦਾ ਦਿਲ ਵਾਰ-ਵਾਰ ਜਗਤਾਰ ਨੂੰ ਕਹਿ ਰਿਹਾ ਸੀ, ਜੋਤੀ ਕੋਲ ਜਾ ਕੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲੈ, ਉਹ ਤੇਰੇ ਲਈ ਹੀ ਇਸ ਤਰ੍ਹਾਂ ਸਜੀ ਸਵਰੀ ਹੈ। ਜਗਤਾਰ ਹੌਲੀ ਜਿਹੀ ਉੱਠਿਆ ਤੇ ਜੋਤੀ ਦੇ ਪਿੱਛੇ ਜਾ ਕੇ ਖੜ੍ਹਾ ਹੋ ਗਿਆ। ਜਗਤਾਰ ਜੋਤੀ ਨੂੰ ਪਿੱਛੇ ਤੋਂ ਆਪਣੀਆਂ ਬਾਹਾਂ ਵਿੱਚ ਘੁੱਟਣ ਲਈ ਬਹੁਤ ਉਤਸੁਕ ਸੀ, ਪਰ ਕਿਸੇ ਅਣਜਾਣ ਕਾਰਨ ਬਸ ਉਹ ਅਜਿਹਾ ਨਹੀਂ ਕਰ ਪਾ ਰਿਹਾ ਸੀ। ਫਿਰ ਵੀ ਜਗਤਾਰ ਨੇ ਸਾਰੇ ਅਣਜਾਣ ਡਰ ਛੱਡ ਕੇ ਜੋਤੀ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਜਗਤਾਰ ਨੂੰ ਜੱਫੀ ਪਾਈ ਦੇਖ ਕੇ ਜੋਤੀ ਹੈਰਾਨ ਰਹਿ ਗਈ ਤੇ ਜੋਤੀ ਦੇ ਦਿਲ ਅੰਦਰ ਛੁਪਿਆ ਪਿਆਰ ਵੀ ਬਾਹਰ ਆਉਣ ਲੱਗਾ। ਜੋਤੀ ਵੀ ਖੁਦ ਨੂੰ ਰੋਕ ਨਾ ਸਕੀ ਅਤੇ ਜਗਤਾਰ ਨੂੰ ਜੱਫੀ ਪਾ ਲਈ। ਜਗਤਾਰ ਨੇ ਜੋਤੀ ਨੂੰ ਆਪਣੇ ਦੋਵੇਂ ਹੱਥਾਂ ਨਾਲ ਆਪਣੀਆਂ ਬਾਹਾਂ ਵਿੱਚ ਲੈ ਲਿਆ ਅਤੇ ਉਸ ਦੇ ਸਰੀਰ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਫਿਰ ਜਗਤਾਰ ਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਅਤੇ ਦੋਵੇਂ ਪਿਆਰ ਦੇ ਸਮੁੰਦਰ ਵਿੱਚ ਡੁੱਬ ਗਏ। ਜੋਤੀ ਦਾ ਗੁੱਸਾ ਗਿਲਾ ਪਿਆਰ ਅੱਗੇ ਛੂ ਮੰਤਰ ਹੋ ਚੁੱਕਾ ਸੀ। ਅੱਜ ਦੀ romantic kahani love story ਤੋਂ ਅਸੀਂ ਸਿੱਖਿਆ ਕਿ ਗੁੱਸਾ ਅਤੇ ਹੰਕਾਰ ਦਿਲ ਵਿੱਚ ਛੁਪਾਇਆ ਜਾ ਸਕਦਾ ਹੈ, ਪਰ ਪਿਆਰ ਦਿਲ ਵਿੱਚ ਨਹੀਂ ਛੁਪਾਇਆ ਜਾ ਸਕਦਾ। ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।